ਅਸੀਂ 25 ਦਿਨ ਪਹਿਲਾਂ ਇੱਕ ਬੋਡੀ ਸਰਵਿਸ ਪੈਕ 5 ਜੂਸ ਦਿੱਤੇ ਸੀਗੇ।
ਹਾਂਜੀ ਹਾਂਜੀ।
ਤੁਹਾਨੂੰ ਕਿੰਨੀ ਦੇਰ ਤੋਂ ਤੁਹਾਨੂੰ ਬਿਮਾਰੀਆਂ ਚੱਲਦੀਆਂ ਆ ਰਹੀਆਂ ਸੀਗੀਆਂ?
ਇਹ ਮੈਨੂੰ 25-26 ਸਾਲ ਤੋਂ ਹੈ।
ਅੱਛਾ, ਕੀ ਦਿੱਕਤ ਸੀਗੀ 25-26 ਸਾਲ ਤੋਂ?
ਸਾਹ ਦੀ ਪ੍ਰੋਬਲਮ ਸੀਗੀ।
ਹਾਂਜੀ।
ਵੀ ਕਮਜ਼ੋਰੀ ਸੀਗੀ।
ਅੱਛਾ, ਤੇ ਦਵਾਈਆਂ ਲਈਆਂ ਕਿੱਧਰੋਂ ਤੁਸੀਂ?
ਹਾਂਜੀ, ਦਵਾਈਆਂ ਮੈਂ ਬਹੁਤ ਲਈਆਂ ਨੇ।
ਅੱਛਾ, ਕਿੰਨਾ ਖਰਚਾ ਕਰ ਲਿਆ ਹੋਊ ਤੁਸੀਂ ਨੇ?
ਖਰਚਾ ਤਾਂ ਇਹ ਲੱਖਾਂ ਦੇ ਹਿਸਾਬ ਨਾਲ ਹੀ ਹੋਇਆ।
ਅੱਛਾ, ਹੁਣ ਜਿਵੇਂ ਹੁਣ ਆਪਾਂ ਨੇ ਤੁਹਾਨੂੰ 25 ਦਿਨ ਪਹਿਲਾਂ ਹੀ ਜੂਸ ਦਿੱਤੇ ਨੇ।
ਹਾਂਜੀ ਹਾਂਜੀ।
ਤਾਂ ਉਹ ਹੁਣ ਤੁਹਾਨੂੰ ਕੀ ਫਰਕ ਲੱਗਦਾ 25 ਦਿਨਾਂ ਦੇ ਵਿੱਚ ਵਿੱਚ?
ਹੁਣ ਮੈਨੂੰ ਬਹੁਤ ਫਰਕ ਆ ਇਹਦੇ ਨਾਲ।
ਹਾਂਜੀ।
ਪੰਪ ਵੀ ਜਿਹੜਾ ਮੈਂ ਹਰ ਰੋਜ਼ ਕਹਿ ਕਹਿ ਕਿੰਨੀ ਕਿੰਨੀ ਵਾਰ ਲੈਂਦੀ ਸੀ, ਉਹ ਵੀ ਨਹੀਂ ਮੈਂ ਲੈਂਦੀ ਹੈਗੀ, ਉਹ ਵੀ ਕਦੇ ਕਦੇ ਹੀ ਲਈਦਾ।
ਹਾਂਜੀ। ਅੱਛਾ, ਸਰੀਰ ਦੀ ਐਨਰਜੀ 'ਚ ਕਿੰਨਾ ਕੁ ਫਰਕ?
ਸਰੀਰ ਦੇ ਵਿੱਚ ਵੀ ਬਹੁਤ ਫਰਕ ਆ। ਅੱਗੇ ਮੈਂ ਪਈ ਰਹਿੰਦੀ ਸੀ, ਹੁਣ ਮੈਂ ਉੱਠ ਕੇ ਆਪਦਾ ਕੰਮ ਵੀ ਕਰਦੀ ਹਾਂ। 4 ਵਜੇ ਉੱਠ ਖੜ੍ਹਦੀ ਹਾਂ, ਉੱਠ ਕੇ ਨਹਾ ਕੇ ਪਾਠ ਵੀ ਕਰਦੀ ਹਾਂ।
ਅੱਛਾ।
ਆਪਦਾ ਕੰਮ ਵੀ ਕਰਦੀ ਹਾਂ।
ਤਾਂ ਫਿਰ ਨਹੀਂ ਪੈਣ ਨੂੰ ਦਿਲ ਕਰਦਾ ਹੁਣ ਵੀ ਪਏ ਰਹੇ, ਤੇ ਇੰਨਾ ਕੰਮ ਕਰਕੇ ਵੀ ਫਿਰ ਲੱਗਦਾ ਵੀ ਹੋਰ ਕੰਮ ਕਰੀ ਜਾਵਾਂ, ਹੈਂ?
ਹਾਂਜੀ ਹਾਂਜੀ, ਹੁਣ।
ਤੇ ਜਿਵੇਂ ਹੁਣ ਇਹ ਤੁਹਾਨੂੰ ਰਿਜ਼ਲਟ 25 ਦਿਨਾਂ 'ਚ ਆ ਗਿਆ, 25 ਸਾਲ ਦੀ ਬਿਮਾਰੀ ਦੇ ਵਿੱਚੋਂ।
ਹਾਂਜੀ।
ਤਾਂ ਜਿਵੇਂ ਨਵੇਂ ਪਰਿਵਾਰ ਤੁਹਾਡੀ ਵੀਡੀਓ ਸੁਣਨਗੇ ਇਹ, ਕੀ ਤੁਹਾਡਾ ਸੁਨੇਹਾ ਹੈਗਾ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰੇ ਬਸ ਆਪਦਾ ਬੋਡੀ ਸਰਵਿਸ ਪੈਕ ਲੈਣ ਤੇ ਆਪਦੀ ਬਿਮਾਰੀ ਦੂਰ ਕਰਨ।
ਧੰਨਵਾਦ ਜੀ।